ਫੁਲਕਾਰੀ ਚੌਲ ਖਾਧੇ ਨੇ ਜੀ ਕਦੇ? ਖਾਧੇ ਹੋਣਗੇ। ਤੇ ਚਲੋ ਫਿਰ ਆਪਾਂ ਅੱਜ ਫੁਲਕਾਰੀ ਚੌਲ ਹੀ ਬਣਾਉਂਦੇ ਆ ਜੀ। ਇਹਦੇ ਲਈ ਆਪਾਂ ਲੈ ਲਈਆਂ ਜੀ ਦੋ ਕੌਲੀਆਂ ਚੌਲਾਂ ਦੀਆਂ। ਇਹ ਬਨਾਸਪਤੀ ਚੌਲ ਲਏ ਨੇ ਜੀ ਆਪਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ ਜੀ, ਸਾਰੀ ਜਿਹਨਾਂ ਤੇ ਗਰਦ ਫਰਦ ਲੱਗੀ ਉਹ ਆਪਾਂ ਸਾਰੀ ਲਾਹ ਲਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਧੋ ਲਿਆ ਤੇ ਆ ਗੈਜਟ ਬਹੁਤ ਵਧੀਆ, ਸਾਰਾ ਪਾਣੀ ਆਪਣੇ ਆਪ ਨਿਕਲ ਜਾਂਦਾ ਤੇ ਜਿਹੜੇ ਚੌਲ ਨੇ ਜਾਂ ਕੋਈ ਵੀ ਸਬਜ਼ੀ ਵਧੀਆ ਧੋਤੀ ਜਾਂਦੀ ਹੈ। ਇੱਧਰ ਆਪਾਂ ਕੜਾਹੀ 'ਚ ਪਾਣੀ ਪਾ ਲਿਆ ਸੀਗਾ, ਗਰਮ ਹੋਣ ਵਾਸਤੇ ਰੱਖਿਆ ਹੋਇਆ ਸੀਗਾ। ਇਹਦੇ ਵਿੱਚ ਆਪਾਂ ਜਿਹੜੇ ਚੌਲ ਪਾ ਲੈਣੇ ਨੇ, ਪਾਣੀ ਜਿਹੜਾ ਉਹ ਆਪਾਂ ਵੱਧ ਹੀ ਰੱਖਣਾ ਗਾ ਵੀ ਚੌਲ ਜਿਹੜੇ ਚੰਗੀ ਤਰ੍ਹਾਂ ਉਬਲ ਜਾਣ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਰੱਖ ਦਾਂਗੇ ਜੀ ਪੱਕਣ ਵਾਸਤੇ। ਤੇ 80 ਤੋਂ 90% ਆਪਾਂ ਪਕਾ ਲੈਣੇ, ਜ਼ਿਆਦਾ ਨਹੀਂ ਪਕਾਉਣੇ ਹੈਗੇ। ਤੇ ਜਿਹੜੇ ਪੱਕ ਕੇ ਬਿਲਕੁਲ ਤਿਆਰ ਹੋ ਗਏ ਸੀਗੇ, ਮਤਲਬ 80-90% ਪੱਕ ਚੁੱਕੇ ਸੀਗੇ। ਤੇ ਹੁਣ ਜਿਹੜਾ ਇਹਨਾਂ ਵਿਚਲਾ ਪਾਣੀ ਆ ਉਹ ਆਪਾਂ ਕਿਸੇ ਵੀ ਜਾਲੀਦਾਰ ਭਾਂਡੇ ਵਿੱਚ ਕੱਢ ਕੇ ਕੱਢ ਦੇਣਾ ਗਾ। ਤੇ ਉਸੇ ਕੜਾਹੀ 'ਚ ਹੀ ਆਪਾਂ ਪਾਵਾਂਗੇ ਜੀ ਖੰਡ, ਜਿਹੜੀ ਕਿ ਆਪਾਂ ਪੌਣੀ ਪੌਣੀ ਕੌਲੀ ਲਈ ਆ। ਇੱਕ ਇੱਕ ਕੌਲੀ ਭਰ ਕੇ ਆਪਾਂ ਚੌਲਾਂ ਦੀ ਲਈ ਸੀ ਤੇ ਪੌਣੀ ਪੌਣੀ ਕੌਲੀ ਜਿਹੜੀ ਉਹ ਆਪਾਂ ਖੰਡ ਦੀ ਲੈ ਲੈਣੀ ਆ। ਤੇ ਇਹਦੇ ਵਿੱਚ ਜਿਹੜਾ ਪਾਣੀ ਆ ਬਿਲਕੁਲ ਥੋੜ੍ਹਾ ਜਿਹਾ ਹੀ ਪਾਉਣਾ, ਅੱਧੀ ਕੁ ਕੌਲੀ ਬਸ ਆਪਾਂ ਇਹਦੇ ਵਿੱਚ ਪਾਣੀ ਦੀ ਪਾ ਦਾਂਗੇ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ ਕਿਉਂਕਿ ਚੌਲਾਂ ਵਾਸਤੇ ਇੰਨਾ ਜਿਹੜਾ ਪਾਣੀ ਆ ਉਹ ਪਰਫੈਕਟ ਆ ਜੀ। ਤੇ ਹੁਣ ਆਪਾਂ ਇੱਕ ਪੈਨ ਵਿੱਚ ਲੈ ਲਾਂਗੇ ਜੀ ਇੱਕ ਕੜਛੀ ਘਿਓ ਦੀ ਤੇ ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖਤਾ। ਇਹਦੇ ਵਿੱਚ ਪਾਵਾਂਗੇ ਜੀ ਤਿੰਨ ਚਾਰ ਹਰੀਆਂ ਇਲਾਇਚੀਆਂ, ਇੱਕ ਵੱਡੀ ਇਲਾਇਚੀ, ਤਿੰਨ ਚਾਰ ਲੌਂਗ ਪਾ ਕੇ ਇਹਦੇ ਵਿੱਚ ਰੱਖ ਦਾਂਗੇ। ਮੀਡੀਅਮ 'ਚ ਤੇ ਕਰਿਆ ਹੋਇਆ ਆਪਣਾ ਜਿਹੜਾ ਗੈਸ ਹੈ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਡਰਾਈ ਫਰੂਟ, ਜੋ ਵੀ ਤੁਹਾਨੂੰ ਪਸੰਦ ਹੋਣ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਆਪਾਂ ਪਾਇਆ ਜੀ ਸੁੱਕਾ ਖੋਪਾ, ਬਦਾਮ, ਕਾਜੂ ਤੇ ਥੋੜ੍ਹੀ ਜਿਹੀ ਕਿਸ਼ਮਿਸ਼ ਪਾ ਕੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲੈਣਾ ਗਾ। ਤੇ ਇੱਧਰ ਜਿਹੜੀ ਆਪਣੀ ਚਾਸਨੀ ਆ ਉਹ ਬਣਨ ਵਾਸਤੇ ਮਤਲਬ ਤਿਆਰ ਹੀ ਹੈ ਜੀ, ਕਿਉਂਕਿ ਚਿਪਚਿਪੀ ਜਿਹੜੀ ਚਾਸਨੀ ਆ ਉਹ ਆਪਾਂ ਬਣਾਉਣੀ ਹੈਗੀ ਇੱਕ ਤਾਰ ਜਿਹੀ ਵਾਲੀ। ਤੇ ਇੱਧਰ ਜਿਹੜੇ ਡਰਾਈ ਫਰੂਟ ਆ, ਜਿਹੜੀਆਂ ਵਿੱਚ ਕਿਸ਼ਮਿਸ਼ ਪਾਈਆਂ ਸੀ, ਵਧੀਆ ਫੁੱਲ ਚੁੱਕੀਆਂ ਨੇ, ਡਰਾਈ ਫਰੂਟ ਮਤਲਬ ਰੋਸਟ ਹੋ ਗਏ ਨੇ। ਗੈਸ ਆਪਾਂ ਬੰਦ ਕਰ ਦਾਂਗੇ। ਤੇ ਇੱਧਰ ਜਿਹੜੇ ਕਲਰ ਨੇ ਜੀ ਉਹ ਆਪਾਂ ਲਏ ਹੋਏ ਨੇ ਗ੍ਰੀਨ, ਯੈਲੋ ਤੇ ਰੈੱਡ। ਤਿੰਨਾਂ 'ਚ ਆਪਾਂ ਦੋ ਦੋ ਚਮਚ ਪਾਣੀ ਦੇ ਪਾ ਦੇਣੇ ਨੇ। ਤੇ ਜਿਹੜੇ ਚੌਲ ਆਪਾਂ ਪਾਣੀ ਕੱਢਿਆ ਸੀਗਾ, ਮਤਲਬ ਵੀ ਉਬਾਲੇ ਸੀਗੇ, ਉਹ ਆਪਾਂ ਇਹਦੇ ਵਿੱਚ ਦੋ ਦੋ ਤਿੰਨ ਤਿੰਨ ਚਮਚ ਪਾ ਦੇਣੇ ਨੇ। ਮਤਲਬ ਜਿਹੜਾ ਕਲਰ ਆ ਸਾਰਾ ਇਹਨਾਂ ਦੇ ਉੱਪਰ ਚੜ੍ਹ ਜਾਣਾ ਚਾਹੀਦਾ, ਤਿੰਨ ਚਾਰ ਚਮਚਿਆਂ ਦੇ ਉੱਪਰ ਇੰਨਾ ਕੁ ਆਪਾਂ ਪਾ ਲੈਣਾ, ਪਾਣੀ ਹੇਠਾਂ ਨਹੀਂ ਰਹਿਣਾ ਚਾਹੀਦਾ। ਚੌਲ ਤੁਸੀਂ ਵੱਧ ਘੱਟ ਪਾ ਸਕਦੇ ਹੋ ਇਹਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਇੱਕਸਾਰ ਕਰ ਲਾਂਗੇ ਜੀ ਸਾਰਿਆਂ ਨੂੰ, ਮਤਲਬ ਪਾਣੀ ਨਾ ਹੋਵੇ, ਜਿਵੇਂ ਇਹਦੇ ਵਿੱਚ ਜੈਲੋ 'ਚ ਆਪਾਂ ਚਮਚ ਮਾਰ ਰਹੇ ਹਾਂ ਤਾਂ ਹੇਠਾਂ ਪਾਣੀ ਨਹੀਂ ਰਹਿਣਾ ਚਾਹੀਦਾ ਜੈਲੋ। ਇੱਧਰ ਜਿਹੜੀ ਆਪਣੀ ਚਾਸਨੀ ਆ ਜੀ ਚਿਪਚਿਪੀ ਜੀ ਬਣ ਕੇ ਵਧੀਆ ਤਿਆਰ ਹੋ ਗਈ ਸੀ, ਇਸ ਪ੍ਰਕਾਰ ਜੀ ਬਣਾ ਲੈਣੀ ਹੈਗੀ। ਤੇ ਹੁਣ ਜਿਹੜੇ ਡਰਾਈ ਫਰੂਟ ਸੀਗੇ ਜੀ ਆਪਾਂ ਰੋਸਟ ਕਰੇ ਹੋਏ, ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਜਿਹੜੀ ਆਪਣੀ ਚਾਸਨੀ ਆ ਬਸ ਉਹ ਤਿਆਰ ਹੋ ਰਹੀ ਹੈਗੀ, ਮਤਲਬ ਚਿਪਚਿਪੀ ਜੀ। ਤੇ ਇੱਧਰ ਜਿਹੜੇ ਸਾਰੇ ਆਪਾਂ ਕਲਰ ਸੀਗੇ ਵਿੱਚ ਜਿਹੜੇ ਚੌਲ ਪਾਏ ਹੋਏ ਆ ਮਿਕਸ ਕਰ ਲੈਂਦੇ ਹੈਗੇ। ਤੇ ਬਹੁਤ ਹੀ ਸੋਹਣੇ ਫੁਲਕਾਰੀ ਵਾਲੇ ਚੌਲ, ਜਿਵੇਂ ਫੁਲਕਾਰੀ 'ਚ ਕਲਰ ਹੁੰਦੇ ਉਸ ਪ੍ਰਕਾਰ ਹੀ ਚੌਲਾਂ 'ਚ ਕਲਰ ਆ ਜਾਂਦੇ ਨੇ, ਬਹੁਤ ਹੀ ਸੋਹਣੇ ਲੱਗਦੇ ਨੇ ਤੇ ਟੇਸਟ ਵੀ ਬੇਹੱਦ ਬਣਦੇ ਨੇ। ਜੇ ਤੁਸੀਂ ਚਾਹੋ ਤਾਂ ਇੱਕ ਕਲਰ ਪਾ ਸਕਦੇ ਹੋ, ਨਹੀਂ ਇਕੱਲੇ ਵਾਈਟ ਹੀ ਬਣਾ ਸਕਦੇ ਹੋਗੇ, ਪਰ ਇਸ ਪ੍ਰਕਾਰ ਬਣਾਓਗੇ ਤਾਂ ਬਹੁਤ ਹੀ ਟੇਸਟੀ ਬਣਨਗੇ ਜੀ। ਤੇ ਹੁਣ ਜਿਹੜੀ ਆਪਣੀ ਚਾਸਨੀ ਸੀ ਬਿਲਕੁਲ ਤਿਆਰ ਸੀ ਤੇ ਇਹਦੇ ਵਿੱਚ ਜਿਹੜੇ ਆਪਾਂ ਡਰਾਈ ਫਰੂਟ ਸੀ ਰੋਸਟ ਕਰੇ ਹੋਏ ਘਿਓ ਵਿੱਚ ਉਹ ਆਪਾਂ ਸਾਰੇ ਪਾ ਦਾਂਗੇ। ਇਲਾਇਚੀ ਵੀ ਜਿਹੜੇ ਆਪਾਂ ਪਾਈ ਹੋਈ ਸੀ ਫਲੇਵਰ ਵਾਸਤੇ, ਸਾਰੇ ਨੂੰ ਪਾ ਕੇ ਆਪਾਂ ਮਿਕਸ ਕਰ ਦਾਂਗੇ। ਗੈਸ ਆ ਜਿਹੜਾ ਬਿਲਕੁਲ ਹੀ ਲੋ ਤੇ ਹੈਗਾ। ਤੇ ਹੁਣ ਜਿਹੜੇ ਚੌਲ ਜਿਹੜੇ ਆਪਾਂ ਉਬਾਲ ਕੇ ਪਾਣੀ ਕੱਢਿਆ ਸੀ ਉਹ ਆਪਾਂ ਇਹਦੇ ਵਿੱਚ ਪਾ ਕੇ ਮਿਕਸ ਕਰ ਲਾਂਗੇ। ਤੇ ਥੋੜ੍ਹੇ ਜਿਹੇ ਟਾਈਮ 'ਚ ਜਿਹੜੇ ਚੌਲ ਨੇਗੇ ਮਿੰਟੋ ਮਿੰਟੀ ਬਣ ਜਾਂਦੇ ਨੇਗੇ, ਬਸ ਉਬਾਲਣ 'ਤੇ ਟਾਈਮ ਲੱਗਦਾ ਗਾ।
ਤੇ ਚਾਸਨੀ ਬਣਾਉਣ ਤੇ ਜਾਂ ਡਰਾਈ ਫਰੂਟ ਰੋਸਟ ਕਰਨ ਤੇ ਤਾਂ ਬਸ ਥੋੜ੍ਹਾ ਮੋਟਾ ਟਾਈਮ ਲੱਗਦਾ ਜੀ, ਤੇ ਵਧੀਆ ਜਿਹੜੇ ਚੌਲ ਨੇ ਬਣ ਕੇ ਤਿਆਰ ਹੋ ਜਾਂਦੇ। ਇਸ ਪ੍ਰਕਾਰ ਆਪਾਂ ਵਾਈਟ ਵੀ ਬਣਾ ਸਕਦੇ ਹਾਂ। ਤੇ ਆਹ ਆਪਾਂ ਜਿਹੜੇ ਕਲਰ ਥੋੜ੍ਹੇ ਥੋੜ੍ਹੇ ਪਾਏ ਸੀਗੇ, ਇਹ ਆਪਾਂ ਇੱਕ ਇੱਕ ਸਾਈਡ ਪਾ ਦਿੰਦੇ। ਹੁਣ ਆਪਾਂ ਜਿਵੇਂ ਗ੍ਰੀਨ ਪਾ ਲਿਆ, ਰੈੱਡ ਪਾ ਲਿਆ ਤੇ ਇੱਕ ਸਾਈਡ ਆਪਾਂ ਪਾ ਦਾਂਗੇ ਜੀ ਯੈਲੋ। ਤਿੰਨੇ ਰੰਗਾਂ ਨੂੰ ਆਪਾਂ ਥੋੜ੍ਹੀ ਥੋੜ੍ਹੀ ਦੂਰੀ ਤੇ ਪਾ ਦੇਣਾ, ਇਕੱਠੇ ਨਹੀਂ ਕਰਨੇ ਹੈਗੇ। ਤੇ ਹੁਣ ਜਿਹੜਾ ਗੈਸ ਆ ਜੀ ਉਹ ਬਿਲਕੁਲ ਲੋ ਤੇ ਰੱਖਿਆ ਹੋਇਆ ਹੈਗਾ। ਢੱਕਣ ਲਗਾ ਕੇ ਆਪਾਂ ਇਹਨਾਂ ਨੂੰ 2-3 ਮਿੰਟ ਵਾਸਤੇ ਪੱਕਣ ਵਾਸਤੇ ਰੱਖ ਦਾਂਗੇ। ਢੱਕਣ ਲਗਾ ਦੇਣਾ ਜੀ ਤੇ 2-3 ਮਿੰਟ ਵਾਸਤੇ ਇਹਨੂੰ ਆਪਾਂ ਲੋ ਤੇ ਕਰਕੇ ਰੱਖ ਦੇਣਾ ਗਾ, ਮਤਲਬ ਜਿਹੜੀ ਸਾਰੀ ਖੰਡ ਵਿੱਚ ਰਚ ਜਿਹੜਾ ਪਾਣੀ ਹੈਗਾ। ਤੇ ਗੈਸ ਆਪਾਂ ਹੁਣ ਕਰ ਦੇਣਾ ਜੀ ਬੰਦ 2-3 ਮਿੰਟਾਂ ਬਾਅਦ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਹੌਲੀ ਹੌਲੀ ਆਪਾਂ ਇਹਨਾਂ ਨੂੰ ਸਾਰੀਆਂ ਤਿੰਨੇ ਚਾਰੇ ਕਲਰਾਂ ਨੂੰ ਮਿਕਸ ਕਰ ਲੈਣਾ ਗਾ ਤੇ ਤੁਸੀਂ ਦੇਖੋਗੇ ਕਿ ਬਹੁਤ ਹੀ ਸੋਹਣੇ ਕਲਰਫੁੱਲ ਜਿਹੜੇ ਚੌਲ ਨੇਗੇ ਬਣ ਕੇ ਹੋ ਜਾਣਗੇ ਤਿਆਰ। ਗੈਸ ਆਪਾਂ ਬੰਦ ਹੀ ਕਰ ਦੇਣਾ, ਇੱਥੇ ਆਪਾਂ ਗੈਸ ਨਹੀਂ ਚਲਾਉਣਾ ਤੇ ਸਾਰਾ ਜਿਹੜਾ ਮਿੱਠਾ ਵਿੱਚ ਰਚ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲੈਣੇ ਆ। ਤੇ ਚਾਹ ਆਪਾਂ ਪਹਿਲਾਂ ਹੀ ਬਣਾ ਲਈ ਸੀਗੀ, ਮਤਲਬ ਚੌਲਾਂ ਦੇ ਉਬਲਦੇ ਉਬਲਦੇ। ਤੇ ਹੁਣ ਆਪਾਂ ਸਾਰੇ ਮਤਲਬ ਪਰਿਵਾਰ ਨੂੰ ਤੇ ਸਾਰੇ ਮਿਸਤਰੀਆਂ ਨੂੰ ਫੜਾਤਾ ਸੀ ਜੀ, ਤੇ ਖਾਣ 'ਚ ਬੇਹੱਦ ਟੇਸਟੀ ਬਣੀ ਸੀ ਜੀ ਇਹ ਚੀਜ਼। ਤੇ ਹੁਣ ਜਿਵੇਂ ਸਾਉਣ ਦਾ ਮਹੀਨਾ, ਕੁਛ ਨਵਾਂ ਖਾਣ ਦਾ ਉਹ ਹੁੰਦਾ, ਤਾਂ ਇਹ ਤੁਸੀਂ ਜ਼ਰੂਰ ਬਣਾ ਕੇ ਖਾਇਓ ਜੀ। ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਸਤਿ ਸ਼੍ਰੀ ਅਕਾਲ ਜੀ।